ਮੈਂ ਪੁੱਛਣਾ ਚਾਹੁੰਦਾ ਗੌਰਮੈਂਟ ਨੂੰ, ਜਦੋਂ ਤੁਸੀਂ ਵੱਡੀਆਂ ਵੱਡੀਆਂ ਸੜਕਾਂ ਬਣਾਉਂਦੇ ਹੋ, ਵੱਡੇ ਵੱਡੇ ਪੁਲ ਬਣਾਉਂਦੇ ਹੋ, ਉਹਨਾਂ ਵਾਸਤੇ ਜ਼ਮੀਨ ਐਕਵਾਇਰ ਕੀਤੀ ਜਾਂਦੀ ਆ, ਪਰ ਇਸ ਪਾਣੀ ਵਾਸਤੇ ਕਿਉਂ ਨਹੀਂ? ਸਰਕਾਰ ਨੂੰ ਚਾਹੀਦਾ ਸੀ ਇਹ ਜ਼ਮੀਨ ਐਕਵਾਇਰ ਕਰਕੇ ਇਹਦਾ ਨਹਿਰੀ ਰੂਪ ਕੀਤਾ ਜਾਂਦਾ। ਪਿਛਲੇ 60 ਸਾਲਾਂ ਤੋਂ ਜਿਹੜੇ ਸਾਡੇ ਕਿਸਾਨ ਨੇ ਇਸ ਪਾਣੀ ਵਿੱਚ ਡੁੱਬ ਰਹੇ ਨੇ, ਇਹਨਾਂ ਦਾ ਕਸੂਰ ਕੀ ਆ? ਜੇ ਸਰਕਾਰ ਪਾਣੀ ਆਪਣਾ ਮੰਨਦੀ ਹੈ ਤਾਂ ਸਾਨੂੰ ਦੱਸੇ ਵੀ ਕਿਉਂ ਨਹੀਂ ਇਹਨੂੰ ਸੰਭਾਲਿਆ ਗਿਆ। ਇਹ ਕਿਸਾਨਾਂ ਨੇ ਸੰਭਾਲਣਾ ਸੀ ਪਾਣੀ ਜਾਂ ਸਰਕਾਰ ਨੇ ਸੰਭਾਲਣਾ ਸੀ? ਪਰ ਅਫਸੋਸ, ਕਿਸੇ ਨੇ ਗੱਲ ਹੀ ਨਹੀਂ ਕੀਤੀ ਅੱਜ ਤੱਕ। ਸਾਡੇ ਦੇਖੋ ਵੀ ਇਹਨਾਂ ਦੀ ਸਾਰ ਲਈ ਜਾਵੇ, ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਇਹਨਾਂ ਨੂੰ ਐਕਵਾਇਰ ਕਰਕੇ ਤੁਸੀਂ ਨਹਿਰੀ ਰੂਪ ਕਰੋ, ਤਾਂ ਜੋ ਇਹਦੀ ਨਹਿਰ ਬਣ ਕੇ ਆਪਣੇ ਕੋਲੇ ਪਾਣੀ ਕਿੰਨਾ ਇੱਕ ਸੋਮਾ ਪੰਜਾਬ ਦੇ ਕੋਲ, ਜਿਹੜਾ ਅੱਜ ਤੁਸੀਂ ਮਾਲਵੇ ਦੇ ਵਿੱਚ ਦੇਖੋ ਪਾਣੀ ਕਿੰਨਾ ਡੂੰਘਾ ਜਾ ਚੁੱਕਾ ਹੈ, ਜਿਹਦੇ ਤਹਿਤ ਆਪਾਂ ਨੂੰ ਆਉਣ ਵਾਲੇ 20 ਸਾਲਾਂ 'ਚ ਪਾਣੀ ਪੀਣ ਜੋਗਾ ਵੀ ਨਹੀਂ ਬਚਣਾ। ਸੋ ਜੇ ਇਸੇ ਪਾਣੀ ਨੂੰ ਆਪਾਂ ਸੰਭਾਲ ਕੇ ਆਪਾਂ ਨਹਿਰਾਂ ਬਣਾ ਕੇ ਮਾਲਵੇ ਨੂੰ ਪਾਣੀ ਦੇ ਦਈਏ, ਤਾਂ ਜੋ ਇਹ ਪਾਣੀ ਜਿਹੜਾ ਹੈ ਵਰਤੋਂ ਵਿੱਚ ਆ ਸਕਦਾ ਹੈ। ਨਾਲੇ ਤੇ ਇਹ ਕਿਸਾਨ ਬਚ ਜਾਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਪਾਣੀ ਅੱਜ 60 ਸਾਲ ਹੋ ਗਏ ਵਗਦਿਆਂ ਨੂੰ, ਔਰ ਇਹ ਵੀ ਆਪਣੇ ਜਿਹੜੇ ਬੱਚੇ ਨੇ ਪਾਲਣ ਪੋਸ਼ਣ ਕਰ ਸਕਣਗੇ। ਦਾਸ ਜਸਬੀਰ ਸਿੰਘ, ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਪਹੁੰਚੇ ਸੀ ਪਿੰਡ ਘੜਕਾ, ਜਿੱਥੇ ਇੱਕ ਸਰਕਾਰ ਵੱਲੋਂ ਪਲਟੂਨ ਪੁਲ ਬਣਾਇਆ ਗਿਆ। ਮੈਂ ਦੱਸਣਾ ਚਾਹੁੰਦਾ, ਜਿਹੜਾ ਤੁਸੀਂ ਆ ਪਾਣੀ ਦੇਖ ਰਹੇ ਹੋ, ਪਿੰਡ ਘੜਕਾ ਦੇ ਕਿਸਾਨਾਂ ਦੀ ਮਾਲਕੀ ਜ਼ਮੀਨ ਆ, ਜੋ ਪਿਛਲੇ 60 ਸਾਲਾਂ ਤੋਂ ਸਰਕਾਰ ਨੇ ਨਜਾਇਜ਼ ਕਬਜ਼ਾ ਕਰਕੇ ਇਹ ਜਿਹੜਾ ਪਾਣੀ ਛੱਡਿਆ ਹੋਇਆ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਵੀ ਇਹਨਾਂ ਕਿਸਾਨਾਂ ਦਾ ਕਸੂਰ ਕੀ ਆ, ਜਿੱਥੇ ਹਜ਼ਾਰਾਂ ਕਿਊਸਸ ਪਾਣੀ ਤੁਸੀਂ ਛੱਡ ਕੇ ਕਿਸਾਨਾਂ ਦੀਆਂ ਮਾਲਕੀਆਂ ਜ਼ਮੀਨਾਂ ਜਿਹੜੀਆਂ ਬਰਬਾਦ ਕੀਤੀਆਂ ਹੋਈਆਂ ਨੇ। ਮੈਂ ਦੱਸਣਾ ਚਾਹੁੰਦਾ ਨਾ, ਤੇ ਢਾਇਆ ਦਿਸਦਾ ਹੈ ਤੇ ਢਾਇਆ ਦਿਖਾਇਆ ਜਾਵੇ, ਇਹ ਵੀ ਕਿਸਾਨਾਂ ਦੀਆਂ ਮਾਲਕੀਆਂ ਜ਼ਮੀਨਾਂ ਨੇ। ਸਿਰਫ ਹੋਇਆ ਕਿ ਪਾਣੀ ਦੇ ਨਾਲ ਸਾਡੀਆਂ ਜ਼ਮੀਨਾਂ ਜਿਹੜੀਆਂ ਢਹਿ ਕੇ ਨੇ, ਉਹ ਪਾਣੀ ਦੇ ਵਿੱਚ ਬਦਲ ਚੁੱਕੀਆਂ ਨੇ ਔਰ 60 ਸਾਲ ਹੋ ਗਏ ਇਸ ਗੱਲ ਨੂੰ, ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਮਾਲਕੀ ਸੀ, ਉਹ ਪਾਣੀ ਵਿੱਚ ਵਹਾਅ ਦੇ ਵਹਿ ਗਈਆਂ ਨੇ। ਮੈਂ ਪੁੱਛਣਾ ਚਾਹੁੰਦਾ ਗੌਰਮੈਂਟ ਨੂੰ, ਜਦੋਂ ਤੁਸੀਂ ਵੱਡੀਆਂ ਵੱਡੀਆਂ ਸੜਕਾਂ ਬਣਾਉਂਦੇ ਹੋ, ਵੱਡੇ ਵੱਡੇ ਪੁਲ ਬਣਾਉਂਦੇ ਹੋ, ਉਹਨਾਂ ਵਾਸਤੇ ਜ਼ਮੀਨ ਐਕਵਾਇਰ ਕੀਤੀ ਜਾਂਦੀ ਆ, ਪਰ ਇਸ ਪਾਣੀ ਵਾਸਤੇ ਕਿਉਂ ਨਹੀਂ? ਸਰਕਾਰ ਨੂੰ ਚਾਹੀਦਾ ਸੀ ਇਹ ਜ਼ਮੀਨ ਐਕਵਾਇਰ ਕਰਕੇ ਇਹਦਾ ਨਹਿਰੀ ਰੂਪ ਕੀਤਾ ਜਾਂਦਾ। ਪਿਛਲੇ 60 ਸਾਲਾਂ ਤੋਂ ਜਿਹੜੇ ਸਾਡੇ ਕਿਸਾਨ ਨੇ ਇਸ ਪਾਣੀ ਵਿੱਚ ਡੁੱਬ ਰਹੇ ਨੇ, ਇਹਨਾਂ ਦਾ ਕਸੂਰ ਕੀ ਆ? ਜੇ ਸਰਕਾਰ ਪਾਣੀ ਆਪਣਾ ਮੰਨਦੀ ਹੈ ਤਾਂ ਸਾਨੂੰ ਦੱਸੇ ਵੀ ਕਿਉਂ ਨਹੀਂ ਇਹਨੂੰ ਸੰਭਾਲਿਆ ਗਿਆ। ਇਹ ਕਿਸਾਨਾਂ ਨੇ ਸੰਭਾਲਣਾ ਸੀ ਪਾਣੀ ਜਾਂ ਸਰਕਾਰ ਨੇ ਸੰਭਾਲਣਾ ਸੀ? ਪਰ ਅਫਸੋਸ, ਕਿਸੇ ਨੇ ਗੱਲ ਹੀ ਨਹੀਂ ਕੀਤੀ ਅੱਜ ਤੱਕ ਸਾਡੇ। ਦੇਖੋ, ਮੈਂ ਸਾਰੀਆਂ ਕਮੇਟੀਆਂ ਦਾ ਸਤਿਕਾਰ ਕਰਦਾ, ਜਥੇਬੰਦੀਆਂ ਦਾ ਸਤਿਕਾਰ ਕਰਦਾ, ਪਰ ਇਹਨਾਂ ਕਿਸਾਨਾਂ ਦਾ ਕਸੂਰ ਕੀ ਸੀ ਜੋ ਪਿਛਲੇ 60 ਸਾਲਾਂ ਤੋਂ ਇਸ ਪਾਣੀ ਦੀ ਮਾਰ ਹੇਠ ਜਿਉ ਰਹੇ ਨੇ? ਇਹਨਾਂ ਦੀਆਂ ਜ਼ਮੀਨਾਂ ਰੁੜ੍ਹ ਜਾਂਦੀਆਂ ਨੇ, ਫਸਲਾਂ ਮਾਰੀਆਂ ਜਾਂਦੀਆਂ ਨੇ। ਇਹ ਦੂਸਰੇ ਕਿਸਾਨ ਦਾ ਕਿੱਥੋਂ ਜਿਹੜਾ ਮੁਕਾਬਲਾ ਕਰਨਗੇ? ਦੂਜੇ ਕਿਸਾਨ ਜਿਹੜੇ ਬੈਠੇ ਆ, ਉਹਨਾਂ ਨੂੰ ਤੇ ਰੇਟ ਘੱਟ ਮਿਲਦਾ, ਇਹਨਾਂ ਨੂੰ ਤੇ ਮਿਲਦਾ ਹੀ ਕੁਛ ਨਹੀਂ। ਸੋ ਮੇਰੀ ਗੌਰਮੈਂਟ ਲਈ ਬੇਨਤੀ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੀ ਸਾਰ ਲਈ ਜਾਵੇ। ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਇਹਨਾਂ ਨੂੰ ਐਕਵਾਇਰ ਕਰਕੇ ਤੁਸੀਂ ਨਹਿਰੀ ਰੂਪ ਕਰੋ, ਤਾਂ ਜੋ ਇਹਦੀ ਨਹਿਰ ਬਣ ਕੇ ਆਪਣੇ ਕੋਲੇ ਪਾਣੀ ਕਿੰਨਾ ਇੱਕ ਸੋਮਾ ਪੰਜਾਬ ਦੇ ਕੋਲ, ਜਿਹੜਾ ਅੱਜ ਤੁਸੀਂ ਮਾਲਵੇ ਦੇ ਵਿੱਚ ਦੇਖੋ ਪਾਣੀ ਕਿੰਨਾ ਡੂੰਘਾ ਜਾ ਚੁੱਕਾ ਹੈ, ਜਿਹਦੇ ਤਹਿਤ ਆਪਾਂ ਨੂੰ ਆਉਣ ਵਾਲੇ 20 ਸਾਲਾਂ 'ਚ ਪਾਣੀ ਪੀਣ ਜੋਗਾ ਵੀ ਨਹੀਂ ਬਚਣਾ। ਸੋ ਜੇ ਇਸੇ ਪਾਣੀ ਨੂੰ ਆਪਾਂ ਸੰਭਾਲ ਕੇ ਆਪਾਂ ਨਹਿਰਾਂ ਬਣਾ ਕੇ ਮਾਲਵੇ ਨੂੰ ਪਾਣੀ ਦੇ ਦਈਏ, ਤਾਂ ਜੋ ਇਹ ਪਾਣੀ ਜਿਹੜਾ ਹੈ ਵਰਤੋਂ ਵਿੱਚ ਆ ਸਕਦਾ ਹੈ। ਨਾਲੇ ਤੇ ਇਹ ਕਿਸਾਨ ਬਚ ਜਾਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਪਾਣੀ ਅੱਜ 60 ਸਾਲ ਹੋ ਗਏ ਵਗਦਿਆਂ ਨੂੰ, ਔਰ ਇਹ ਵੀ ਆਪਣੇ ਜਿਹੜੇ ਬੱਚੇ ਨੇ ਪਾਲਣ ਪੋਸ਼ਣ ਕਰ ਸਕਣਗੇ। ਸੋ ਮੈਂ ਜਦੋਂ ਦੀ ਜਥੇਬੰਦੀ ਬਣੀ ਆਪਣੀ, ਉਦੋਂ ਤੋਂ ਲੈ ਕੇ ਡੀਸੀ ਸਾਹਿਬਾਨਾਂ ਨੂੰ ਮਿਲ ਚੁੱਕਾ ਬਾਰ-ਬਾਰ। ਮੈਨੂੰ ਮਿਲਣ ਦਾ ਮੌਕਾ ਮਿਲਿਆ ਕਪੂਰਥਲਾ ਡੀਸੀ ਸਾਹਿਬ ਨੂੰ, ਮੇਰਾ ਖਿਆਲ ਨਾਲ ਸੀ, ਇਹ ਬਜ਼ੁਰਗ ਨਾਲ ਸੀ। ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ, ਮੈਂ ਕਿਹਾ ਡੀਸੀ ਸਾਹਿਬ, ਮੈਂ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਇਹ ਜਿਹੜਾ ਪਾਣੀ ਸਾਡੀਆਂ ਜ਼ਮੀਨਾਂ ਵਿੱਚ ਪੰਜਾਬ ਦੇ ਵਗਦਾ ਦਰਿਆਈ ਰੂਪ ਵਿੱਚ, ਹੈ ਕਿਹਦਾ ਪਾਣੀ? ਪਾਣੀ ਹੈ ਕਿਹਦਾ ਏ? ਡੀਸੀ ਸਾਹਿਬ ਚੁੱਪ ਕਰ ਗਏ। ਕੋਲੇ ਸੀ ਨਾ ਜੀ ਤੁਸੀਂ, ਇਹੀ ਗੱਲ ਹੋਈ ਆ, ਚੁੱਪ ਕਰ ਗਏ। ਮੈਂ ਹੀ ਤੁਹਾਡਾ ਸਵਾਲ ਮੈਂ ਨੇੜੇ ਕਰ ਦਿੰਦਾ। ਸਾਡੇ ਇੱਕ ਹਰੀਕੇ ਪੱਤਣ ਤੋਂ ਨਹਿਰ ਛੋਟੀ ਨਿਕਲਦੀ ਆ, ਜਿਹਦੇ ਤਹਿਤ ਕਿਸਾਨਾਂ ਨੂੰ ਪਾਣੀ ਦਿੱਤਾ ਜਾਂਦਾ ਹੈ ਔਰ ਮੋਘੇ ਦੇ ਤਹਿਤ ਪਾਣੀ ਦਿੱਤਾ ਜਾਂਦਾ, ਔਰ ਜਿੰਨਾ ਕਿਸਾਨ ਨੂੰ ਉਹ ਪਾਣੀ ਜ਼ਰੂਰ ਹੋ ਜਾਂਦਾ ਓਨਾ ਜੇ ਕਿਸਾਨ ਮਰਜ਼ੀ ਦੇ ਨਾਲ ਉਸ ਨਹਿਰ ਦੇ ਵਿੱਚੋਂ ਪਾਣੀ ਤੋੜ ਕੇ ਡੱਕੀ ਕਰਕੇ ਆਪਣੇ ਖੇਤ ਨੂੰ ਪਾ ਲੈਂਦਾ ਤੇ ਤੁਹਾਡੀ ਗੌਰਮੈਂਟ ਉੱਤੇ FIR ਦਰਜ ਕਰਦੀ ਆ ਵੀ ਤੂੰ ਸਾਡਾ ਪਾਣੀ ਜਿਹੜਾ।